ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਜਿਨ੍ਹਾਂ ਨੂੰ ਅਸੀਂ ਲੱਭਦੇ ਸੀ, ਤੁਹਾਡਾ ਸ਼ੁਭ ਨਾਮ?
ਹਾਂਜੀ।
ਨਾਮ ਕੀ ਆਪਣਾ?
ਅੱਲਾ ਦਿੱਤਾ ਜੀ।
ਹੈਂ?
ਅੱਲਾ ਦਿੱਤਾ।
ਅੱਲਾ ਦਿੱਤਾ?
ਹਾਂਜੀ।
ਅੱਲਾ ਤੱਤਾ ਇਹਦਾ।
ਅੱਲਾ ਦਿੱਤਾ ਜੀ।
ਅੱਲਾ ਦਿੱਤਾ।
ਮੁਸਲਿਮ ਤੇ ਦੱਤਾ, ਦੱਤਾ is Hindu caste.
ਅੱਲਾ ਦਿੱਤਾ।
ਆਏ ਹਾਏ, ਅਲਹਮਦੁਲਿਲਾ, ਮੈਂ ਸਮਝ ਸਕਦੀ ਹਾਂ ਤੁਹਾਡੀ ਫੀਲਿੰਗਸ ਨੂੰ। ਰਹਿਮਤੁਲਿਲਾ, ਆਮੀਨ ਸੁਮ ਆਮੀਨ। ਸਾਰੇ ਅਸੀਂ ਵੀ ਸਭ ਨੂੰ ਹੀ ਮੰਨਦੇ ਹਾਂ। ਹਾਲੇਲੂਇਆ।
ਅਸੀਂ ਵੀ ਸਭ ਨੂੰ ਮੰਨਦੇ
ਹਾਂ। ਅੱਛਾ, ਮੈਨੂੰ ਨਾ ਤੁਹਾਡੇ ਬਾਰੇ ਦੂਰੋਂ ਕਿਸੇ ਨੇ ਦੱਸ ਪਾਈ ਹੈ ਕਿ ਇਹਦੇ ਘਰੇ ਖਸਖਸ ਲੱਗੀ ਹੈ, ਵੀ ਤੁਹਾਡੇ ਬਾਰੇ ਨਿਊਜ਼ ਵਾਲੇ ਪੁੱਛ ਰਹੇ ਆ ਵੀ ਉਹਨੂੰ ਜਾ ਕੇ ਚੱਕੋ ਜਾਂ ਉਹਨਾਂ ਨਾਲ ਗੱਲ ਕਰੋ ਵੀ ਉਹਨੇ ਘਰੇ ਖਸਖਸ ਉਗਾਈ ਹੈ। ਇਹ ਕਿੰਨੀ ਕੁ ਗੱਲ ਸੱਚ ਹੈ? ਦੱਸੋ ਹੁਣ ਲੋਕਾਂ ਨੂੰ।
ਕਿੱਥੇ ਹੈ ਜੀ ਖਸਖਸ? ਸਾਨੂੰ ਵੀ ਦੱਸੋ, ਅਸੀਂ ਤੋੜ ਲਿਆਈਏ ਬੂਟੇ ਉਹਦੇ।
ਹਾਏ ਹਾਏ। ਨਹੀਂ, ਮੇਰੀ ਗੱਲ ਤਾਂ ਸੁਣੋ, ਤੁਸੀਂ ਤਾਂ ਵੈਸੇ ਕਿਆ ਹੀ ਬਾਤ ਕਰਤੀ। ਤੁਹਾਨੂੰ ਪਤਾ ਵੀ ਅੱਜ ਤੁਹਾਡਾ ਸਾਰਾ ਕੁਝ, ਤੁਹਾਡੀ ਸ਼ਕਲ ਵੀ ਦੇਖ ਲਈ ਪੁਲਿਸ ਨੇ ਤੇ ਤੁਹਾਡਾ ਪਿੰਡ ਵੀ ਅੱਬੋਵਾਲ ਪਤਾ ਲੱਗ ਗਿਆ। ਉਹਨਾਂ ਨੇ ਬੰਦੇ ਚੱਕਣੇ ਆ, ਤੁਹਾਡਾ ਨਾਮ ਬੋਲਦਾ ਉਹਦੇ 'ਚ।
ਅੱਛਾ ਜੀ, ਅੱਛਾ।
ਤੇ ਹੁਣ ਕਿਵੇਂ ਕਰਨਾ ਫਿਰ?
ਜਿਵੇਂ ਕਹਿਣਗੇ ਪੁਲਿਸ ਵਾਲੇ, ਉਵੇਂ ਕਰ ਲਾਂਗੇ।
ਕਿਵੇਂ ਕਰੋਗੇ?
ਉਹਨਾਂ ਨੂੰ ਕਹਿ ਲਾਂਗੇ ਵੀ ਖਸਖਸ ਦੱਸੋ ਸਾਨੂੰ ਕਿੱਥੇ ਬੀਜੀਏ।
ਕਿੱਥੇ ਬੀਜੀਏ? ਕਿੱਥੇ ਬੀਜਣੀ ਦੱਸੋ, ਤੁਹਾਡੇ ਤਾਂ ਘਰੇ ਲੱਗੀ ਹੈ।
ਸਾਡੇ ਘਰੇ ਤਾਂ ਹੁਣ ਕੱਚਾ ਥਾਂ ਹੀ ਹੈ ਨਹੀਂ।
ਕਹਿੰਦੇ ਸਾਡੇ ਘਰੇ ਤਾਂ ਕੱਚਾ ਥਾਂ ਹੀ ਹੈ।
ਜਗ੍ਹਾ ਦਿਓ ਸਾਨੂੰ, ਬੀਜ ਲੈਂਦੇ ਆਂ।
ਗੱਟਸ ਚਾਹੀਦੇ ਇਹਨਾਂ ਵਰਗੇ। ਉਹ ਕਹਿੰਦੇ ਸਾਨੂੰ ਜਗ੍ਹਾ ਦਿਓ, ਅਸੀਂ ਬੀਜ ਲੈਂਦੇ ਆਂ। ਇਹ ਖੇਤੀ ਸਹੀ ਹੈ?
ਪੂਰੀ ਜੀ।
ਅੱਛਾ, ਅਸੀਂ ਨਾ ਇੱਕ ਸਰਵੇ ਕੀਤਾ, ਮੈਂ ਜਿੰਨੇ ਵੀ ਲੋਕਾਂ ਨੂੰ ਪੁੱਛਿਆ, ਉਹਨਾਂ ਨੇ ਕਿਹਾ ਖਸਖਸ ਦੀ ਖੇਤੀ ਬਹੁਤ ਵਧੀਆ।
ਸਹੀ ਹੈ ਜੀ।
ਹੈ ਨਾ? ਇੱਕ NGO ਵੀ ਮੇਰੇ ਨਾਲ ਜੁੜੀ ਹੈ, ਲੋਕ ਇਨਸਾਫ ਭਲਾਈ। ਉਹਨਾਂ ਨੇ ਕਿਹਾ ਕਿ ਖਸਖਸ ਦੀ ਖੇਤੀ ਨੂੰ ਸਰਕਾਰ ਨੂੰ ਮਾਨਤਾ ਦੇਣੀ ਚਾਹੀਦੀ ਹੈ। ਗੱਲ ਸਹੀ ਹੈ?
ਦੇਣੀ ਚਾਹੀਦੀ।
ਤੇ ਫਿਰ ਤਾਂ ਇਹ ਸਾਰੇ ਆਪਣੇ ਘਰਾਂ 'ਚ ਬੂਟੇ ਲਾ ਲੈਣਗੇ ਤੇ ਤੀਵੀਆਂ ਵੀ ਲਾ ਲੈਣਗੀਆਂ, ਫਿਰ ਕੀ ਕਰੋਗੇ?
ਤੀਵੀਂ ਵਾਸਤੇ ਵੀ ਜੇ ਤੁਸੀਂ ਖਾ ਲਵੋ, ਤੁਹਾਨੂੰ ਕੀ ਹੋ ਜੂ ਜੀ?
ਮੈਂ ਤਾਂ ਫਿਰ ਬੜ੍ਹਕਾਂ ਮਾਰੂੰਗੀ ਮੈਨੂੰ।
ਮੈਂ ਐਨ ਤੰਦਰੁਸਤ ਤੁਰੇ ਫਿਰੋਗੇ।
ਅੱਛਾ।
ਉਹਦੇ 'ਚ ਮੈਨੂੰ ਦੱਸੋ ਨਾ ਵੀ ਇਹ ਕਿਹੜਾ ਵੀ ਚਿੱਟਾ ਜਿਹਾ ਤੁਸੀਂ ਖਾ ਕੇ ਤੇ ਡਿੱਗ ਪੋਗੇ ਜਾਂ ਡਿੱਗ
ਅੱਛਾ, ਮੈਨੂੰ ਜਿਵੇਂ ਇਹ ਦਵਾਈ ਖਾਂਦੇ ਆ।
ਡੋਡੇ ਖਾ ਕੇ ਜਿੱਥੇ ਮਰਜ਼ੀ ਫਿਰੋ।
ਓਹੋ।
ਗੱਲ ਵਧੀਆ ਕਰੋਗੇ, ਨਾ ਤੁਹਾਡਾ ਸਿਰ ਦੁਖੂ, ਨਾ ਤੁਹਾਡੀਆਂ ਲੱਤਾਂ ਦੁਖਣਗੀਆਂ।
ਅੱਛਾ।
ਕੰਮ ਵਧੀਆ ਕਰੋਗੇ।
ਅੱਛਾ।
ਠੀਕ ਆ ਨਾ ਗੱਲ? ਅਸੀਂ ਘਰਾਂ 'ਚ ਨਹੀਂ ਮੰਗ ਕਰਦੇ ਜੀ, ਖੇਤੀ 'ਚ ਮੰਗ ਕਰਦੇ ਆਂ।
ਸਹੀ ਗੱਲ ਹੈ, ਬਿਲਕੁਲ।
ਕਹਿੰਦੇ ਅਲਾਊਡ ਕਰੋ ਸਾਨੂੰ ਤੇ ਨਾਲੇ ਸਰਕਾਰ ਨੂੰ ਆਮਦਨ ਦਿਆਂਗੇ।
ਗੁੱਡ।
ਹਾਂ, ਨਾਲੇ ਹੁਣ
ਤੇ ਜਿਵੇਂ ਤੁਸੀਂ ਗੋਲੀ ਤੇ ਲੱਗੇ ਹੋ, ਫਿਰ ਇਹਨਾਂ ਨੂੰ ਵੀ ਖਵਾਇਆ ਕਰੋ ਨਾ।
ਨਹੀਂ ਜੀ, ਮੈਂ ਹੋਰ ਨਸ਼ਾ ਯੂਜ਼ ਨਹੀਂ ਕਰ ਸਕਦਾ ਜੀ।
ਅੱਛਾ।
ਨਹੀਂ ਜੀ, ਇੱਕ ਨਸ਼ਾ ਹੀ ਆ ਪੱਕਾ।
ਯੂਜ਼ ਨਹੀਂ ਕਰ ਸਕਦੇ ਜੀ ਹੋਰ।
ਹਾਂਜੀ, ਇੱਕ ਨਸ਼ਾ ਪੱਕਾ ਜੀ ਮੇਰਾ।
ਤੇ ਮਤਲਬ ਇਹ ਹੋਇਆ ਵੀ ਤੁਹਾਨੂੰ ਗੋਲੀ ਦਾ ਨਸ਼ਾ ਹੋਇਆ ਹੋਵੇ ਤੇ ਬੇਬੇ ਨੇ ਲੜ ਕੇ ਲਾਹਤਾ ਹੋਵੇ?
ਨਹੀਂ ਜੀ, ਕੋਈ ਨਹੀਂ ਲਹਿੰਦਾ ਹੈਗਾ ਨਸ਼ਾ।
ਨਹੀਂ, ਜਿਵੇਂ ਕੋਈ ਲੜ ਪਵੇ ਤਾਂ ਕਹਿੰਦੇ ਨਾ ਪੀਤੀ ਉਤਰ ਜਾਂਦੀ ਬੰਦੇ ਦੀ, ਤੇ ਜਿਵੇਂ ਤੁਸੀਂ ਨਸ਼ਾ ਕੀਤਾ ਜਾਂ ਆਪਣੇ ਸਰੀਰ ਨੂੰ ਡੋਜ਼ ਦਿੱਤੀ ਤੇ ਜੇ ਬੇਬੇ ਲੜੀ ਤੇ ਉਤਰ ਗਿਆ, ਏਦਾਂ ਹੋਇਆ ਕਦੇ?
ਨਹੀਂ ਜੀ, ਏਦਾਂ ਕਦੇ ਨਹੀਂ ਹੋਇਆ ਹੈਗਾ।
ਮਤਲਬ ਚੜ੍ਹਿਆ ਰਹਿੰਦਾ ਹੈ।
ਹਾਂਜੀ, ਹਾਂਜੀ। ਹਾਂਜੀ, ਚੜ੍ਹਿਆ ਰਹਿੰਦਾ।
ਕਿਆ ਬਾਤ ਹੈ ਬਈ, ਖਸਖਸ ਦੀ ਖੇਤੀ ਅਲਾਊਡ ਕਰੋ। ਅਸੀਂ ਪ੍ਰਮੋਟ ਨਸ਼ਾ ਨਹੀਂ ਕਰਦੇ। ਖਸਖਸ ਇਹ ਉਹ ਚੀਜ਼ ਹੈ ਲੋਕੀ ਪੰਜੀਰੀ ਚ ਪਾ ਕੇ ਖਾਂਦੇ ਆ।
ਹਾਂਜੀ, ਹਾਂਜੀ।
ਠੀਕ ਹੈ ਜੀ, ਅਸੀਂ ਵੀ ਇੰਨੇ ਮੂਰਖ ਨਹੀਂ, ਸਾਨੂੰ ਵੀ ਪਤਾ ਖਸਖਸ, ਭੁੱਕੀ, ਡੋਡੇ, ਇਹ ਚੀਜ਼ਾਂ ਵਧੀਆ ਹੁੰਦੀਆਂ ਨੇ। ਇਹ ਤੁਸੀਂ ਕਹਿ ਰਹੇ ਹੋ, ਮੈਂ ਨਹੀਂ ਕਹਿ ਰਹੀ।
ਮੈਂ ਹੀ ਕਹਿ ਰਿਹਾ ਜੀ, ਚਲੋ ਮੰਨਦੇ ਆ ਗੱਲ। ਹੁਣ ਬੂਟੇ ਖੜੇ ਆ ਨਾ, ਆਪਾਂ ਉਹਨਾਂ ਦੀ ਪਾਲਕ ਬਣਾ ਕੇ ਖਾਵਾਂਗੇ।
ਬਿਲਕੁਲ ਬਿਲਕੁਲ।
ਠੀਕ ਆ ਨਾ ਗੱਲ? ਉਹ ਕਿੰਨੇ ਤੁਹਾਨੂੰ ਵੀ ਤੰਦਰੁਸਤੀ ਦਊ। ਉਹਦੇ ਵਿੱਚ ਦੱਸੋ ਨਾ ਆਪਾਂ ਨੂੰ ਵੀ ਕੋਈ ਵੀ ਜਾਂ ਉਹ ਆਪਾਂ ਸਾਈਡ ਇਫੈਕਟ ਨਸ਼ਾ ਵਾ ਜਾਂ ਵੀ ਉਹ ਕੋਈ ਨੁਕਸਾਨ ਕਰਦਾ, ਉਹਦਾ ਸਾਨੂੰ ਕੋਈ ਦੱਸੋ ਨਾ ਵੀ ਆਹ ਇਹਦਾ ਨੁਕਸਾਨ ਆ।